ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਤੁਹਾਡਾ ਆਪਣਾ ਚੈਨਲ ਤੇ ਅੱਜ ਦੀ ਜਿਹੜੀ ਵੀਡੀਓ ਅਸੀਂ ਬਣਾਉਣ ਜਾ ਰਹੇ ਹਾਂਗੇ ਉਹ ਬਾਈ ਹਰਮੇਲ ਜੀ ਦੇ ਨਾਲ, ਕਿਉਂਕਿ ਬਾਈ ਹਰਮੇਲ ਜੀ ਸਰਕਾਰੀ ਅਧਿਆਪਕ ਨੇ, ਐਜ਼ ਏ ਡੀਪੀ ਦੇ ਤੌਰ ਤੇ ਇਹ ਆਪਣੀਆਂ ਸੇਵਾਵਾਂ ਦੇ ਰਹੇ ਨੇ ਸਕੂਲ ਦੇ ਵਿੱਚ, ਅਤੇ ਨਾਲ ਦੀ ਨਾਲ ਇਹਨਾਂ ਨੂੰ ਪੜ੍ਹਨ ਦਾ ਵੀ ਸ਼ੌਂਕ ਆ, ਇੱਕ ਸਾਹਿਤਕਾਰ ਵੀ ਨੇ, ਥੋੜਾ ਬਹੁਤ ਆਪਣੇ ਸ਼ੌਂਕ ਦੇ ਲਈ ਲਿਖਦੇ ਵੀ ਰਹਿੰਦੇ ਨੇ। ਤੇ ਉੱਪਰੋਂ ਇਹ ਵੀ ਇੱਕ ਨਵੀਂ ਗੱਲ ਹੈਗੀ ਕਿ ਬਾਈ ਜੀ ਸਿਹਤ ਪ੍ਰਤੀ ਬਹੁਤ ਜ਼ਿਆਦਾ ਜਾਗਰੂਕ ਨੇ, ਇਹ ਸਾਈਕਲਿੰਗ ਵੀ ਕਰਦੇ ਨੇ ਤੇ ਨਾਲ ਹੀ ਇਹਨਾਂ ਨੂੰ ਘੁੰਮਣ ਫਿਰਨ ਦਾ ਵੀ ਸ਼ੌਂਕ ਆ, ਇਹ ਘੁੰਮੱਕੜ ਵੀ ਨੇ ਜਾਂ ਟਰੈਵਲਰ ਕਹਿ ਲਓ ਆਪਾਂ, ਕਿਉਂਕਿ ਇਹ ਇੰਡੀਆ ਨੂੰ ਟਰੈਵਲ ਕਰਦੇ ਨੇ ਪਰੰਤੂ ਇਹ ਕੋਈ ਵੀ ਆਪਣਾ ਚੈਨਲ ਨਹੀਂ ਚਲਾਉਂਦੇ। ਤੇ ਇਸ ਕਰਕੇ ਅਸੀਂ ਜਿਹੜੇ ਇਹਨਾਂ ਦੇ ਤਜਰਬੇ ਨੇ ਜਾਂ ਜਿਹੜੇ ਅਨੁਭਵ ਨੇਗੇ ਜਾਂ ਜਿਹੜਾ ਕੁਛ ਇਹ ਹੋਰ ਸਟੇਟਾਂ ਦੇ ਵਿੱਚ ਵੇਖ ਕੇ ਆਏ ਨੇਗੇ ਜਾਂ ਹੋਰ ਲੋਕਾਂ ਨੂੰ ਮਿਲਦੇ ਨੇ, ਉਹਨਾਂ ਨੂੰ ਐਕਸਪਲੋਰ ਕਰਦੇ ਨੇ ਏਰੀਏ ਨੂੰ, ਕਿਹੋ ਜਿਹੇ ਉਹਨਾਂ ਦੇ ਅਨੁਭਵ ਨੇ, ਇਹਨਾਂ ਨੇ ਜੋ ਕੁਝ ਵੇਖਿਆ ਗਾ ਉਹਨਾਂ ਨੂੰ ਸਾਰਿਆਂ ਨੂੰ ਆਪਾਂ ਇਸ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਸਵਾਗਤ ਕਰਦੇ ਹਾਂ ਬਾਈ ਹਰਮੇਲ ਜੀ ਦਾ।
ਧੰਨਵਾਦ ਜੀ ਬਹੁਤ ਬਹੁਤ ਜੀ ਜੀ।
ਸਰ, ਤੁਸੀਂ ਸਾਡੇ ਪਹਿਲੇ ਸੱਦੇ ਤੇ ਆਏ ਹੋ, ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ ਹੈਗਾ। ਗੱਲ ਇਹ ਆਪਾਂ ਕਰਦੇ ਆਂਗੇ ਕਿ ਸਰਕਾਰੀ ਜੌਬ ਹੋਵੇ, ਬੰਦਾ ਜਿਹੜਾ ਹੈਗਾ ਗਾ ਉਹ ਆਪਦੀ ਨੌਕਰੀ ਨੂੰ ਲੈ ਕੇ ਹੀ ਸੀਰੀਅਸ ਹੁੰਦਾ ਗਾ, ਜਾਂ ਕਹਿ ਲਓ ਕਿ ਉਹਨੂੰ ਆਪਦੀ ਨੌਕਰੀ, ਘਰੋਂ ਨੌਕਰੀ ਤੇ ਨੌਕਰੀੋਂ ਘਰੇ ਆਉਣ ਤੇ ਤੇ ਆਪਦੀ ਕਬੀਲਦਾਰੀ ਕਰਨ ਦਾ ਹੀ ਟਾਈਮ ਨਹੀਂ ਲੱਗਦਾ। ਤੇ ਬਾਈ ਜੀ ਤੁਹਾਨੂੰ ਸਾਈਕਲਿੰਗ ਦਾ ਵੀ ਆ, ਘੁੰਮਣ ਫਿਰਨ ਦਾ ਵੀ ਸ਼ੌਂਕ ਹੈਗਾ, ਤੁਸੀਂ ਇੰਡੀਆ ਨੂੰ ਐਕਸਪਲੋਰ ਕਰ ਰਹੇ ਹੋਗੇ, ਜਦੋਂ ਵੀ ਤੁਹਾਨੂੰ ਛੁੱਟੀਆਂ ਮਿਲਦੀਆਂ ਨੇ ਜਾਂ ਟਾਈਮ ਲੱਗਦਾ ਗਾ, ਵੀ ਬਾਈ ਇਹ ਮਨ ਕਿਵੇਂ ਕਰ ਕਿਵੇਂ ਤੁਹਾਡਾ ਇਹ ਜੀ ਕਰਦਾ ਗਾ ਜਾਂ ਮਨ ਕਰਦਾ ਗਾ, ਉਹ ਤੁਸੀਂ ਸਾਡੇ ਨਾਲ ਸਾਂਝਾ ਕਰੋ।
ਬਸ ਜੀ ਦੇਖੋ, ਜੇ ਤੁਹਾਡੇ ਮਨ ਦੇ ਵਿੱਚ ਥੋੜ੍ਹੀ ਬਹੁਤੀ ਗੱਲ ਹੋਵੇ ਵੀ ਅਸੀਂ ਇਹ ਕੰਮ ਕਰਨਾ, ਤਾਂ ਕੁਦਰਤ ਸਾਨੂੰ ਤਾਕਤ ਦਿੰਦੀ ਹੈ ਉਸ ਕੰਮ ਕਰਨ ਦੀ, ਹੋਰ ਹੌਸਲਾ ਦਿੰਦੀ ਹੈ।
ਹੂੰ ਹੂੰ ਬਿਲਕੁਲ।
ਸੋ ਮੈਨੂੰ ਨਹੀਂ ਲੱਗਦਾ ਵੀ ਕਿਸੇ ਵਿਅਕਤੀ ਦੇ ਮਨ ਅੰਦਰ ਇਹ ਨਾ ਹੋਵੇ ਕਿ ਅਸੀਂ ਘੁੰਮਣਾ ਚਾਹੁੰਦਾ।
ਹੂੰ
ਜਦੋਂ ਵਕਤ ਹੁੰਦਾ ਸਾਡੇ ਕੋਲੇ ਤੇ ਜਾਂ ਸਾਧਨ ਹੁੰਦੇ ਨੇ, ਫਿਰ ਸਾਨੂੰ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਘੁੰਮਣ ਦੀ।
ਹੂੰ ਹੂੰ ਬਿਲਕੁਲ।
ਇਸੇ ਕਾਰਨ ਹੀ ਸਾਡਾ ਮਨ ਬਣਿਆ ਇਹ ਵੀ ਜਦੋਂ ਮੌਕਾ ਲੱਗਦਾ ਤਾਂ ਹਾਂ, ਉਹ ਪੰਜਾਬੀ ਦੇ ਇੱਕ ਕਹਾਵਤ ਹੈ ਨਾ ਕਿ ਖੂਹ ਦਾ ਡੱਡੂ, ਹਨਾ, ਖੂਹ ਦਾ ਡੱਡੂ ਤਾਂ ਆਪਾਂ ਜਿੱਥੇ ਬੈਠੇ ਹਾਂ ਉਹ ਖੂਹ ਦੇ ਡੱਡੂ ਹੀ ਨੇ ਉੱਥੇ ਨਾ।
ਹੂੰ ਹੂੰ ਪਲਾਨ ਬਣਾ ਲੈਂਦੇ। ਹਾਂ, ਬਿਲਕੁਲ।
ਫਿਰ ਉਹ ਉਦੋਂ ਅਸੀਂ ਕਿੰਨਾ ਕੁ ਬਾਹਰ ਜਾਣਾ ਚਾਹੁੰਦੇ ਹਾਂ, ਉਹ ਉਹ ਸਾਡੀ ਤਾਕਤ ਜਿਹੜੀ ਸਾਨੂੰ ਮਿਲਦੀ ਹੈ, ਹੈਂ, ਬਸ ਉਹਦੇ ਆਸਰੇ ਅਸੀਂ ਇਹ ਕੋਸ਼ਿਸ਼ ਕਰਦੇ ਹਾਂ।
ਹੂੰ ਹਾਂ, ਉੱਡ ਜਾ। ਠੀਕ ਹੈ, ਠੀਕ ਹੈ।
ਹਾਂਜੀ
ਹੁਣ ਤੁਸੀਂ ਪਿੱਛੇ ਜੇ ਜਾ ਕੇ ਆਏ ਹੋਗੇ ਤੇ ਦਸੰਬਰ ਦੀਆਂ ਛੁੱਟੀਆਂ ਹੋਈਆਂ ਨੇ, ਤੁਸੀਂ south india ਦਾ ਜਿਹੜਾ ਟੂਰ ਕੱਢ ਕੇ ਆਏ ਹੋਗੇ ਜਾਂ ਘੁੰਮ ਕੇ ਆਏ ਹੋਗੇ, ਤੇ ਕਿਵੇਂ ਮਨ ਬਣਿਆ ਵੀ south india ਵਾਲੇ ਪਾਸੇ ਨੂੰ ਜਾਈਏ?
ਹਾਂਜੀ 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 ਹਾਂਜੀ। ਹਾਂ, ਮਨ ਤਾਂ ਇਹ ਗੱਲ ਸੀ ਵੀ ਪਹਿਲਾਂ ਜੂਨ ਦੀਆਂ ਛੁੱਟੀਆਂ ਦੇ ਵਿੱਚ ਅਸੀਂ ਨਾਰਥ ਈਸਟ ਦਾ ਜਿਹੜਾ ਆਪਣਾ ਉਧਰ ਘੁੰਮਣ ਗਏ ਸੀ ਬਾਏ ਰੋਡ।
ਅੱਛਾ, ਤੇ ਹਾਂ, ਉਹ ਵੀ ਤੁਹਾਡੇ ਨਾਲ ਸੀ ਫੇਸਬੁੱਕ ਤੇ ਪੋਸਟਾਂ ਵੇਖ ਰਹੀਆਂ ਸੀਗੀਆਂ।
ਹਾਂਜੀ ਹਾਂਜੀ, ਉਹ ਬਸ ਉਹ ਸਬੱਬ ਬਣਿਆ, ਉਦੋਂ ਹੀ ਮਨ ਬਣਾ ਲਿਆ ਸੀ।
ਹੂੰ
ਸਾਡਾ ਮਿੱਤਰ ਇੱਕ ਐਡਵੋਕੇਟ ਕਿਰਤਪਾਲ ਸਿੰਘ ਧਾਲੀਵਾਲ, ਤੇ ਉਹਨਾਂ ਨੇ ਬਣਾਇਆ ਵੀ ਆਪਾਂ ਦਸੰਬਰ ਵਾਲੀਆਂ ਛੁੱਟੀਆਂ ਦੇ ਵਿੱਚ kanyakumari ਜਾਵਾਂਗੇ।
ਅੱਛਾ। ਹੂੰ। ਅੱਛਾ।
ਤੇ ਮੈਂ ਕਿਹਾ ਵੀ ਕੋਈ ਨਹੀਂ, ਜੇ ਉਦੋਂ ਮੌਕਾ ਲੱਗਿਆ ਤਾਂ ਜ਼ਰੂਰ ਜਾਵਾਂਗੇ।
ਹੂੰ, ਯਾਨੀ ਕਿ ਪਹਿਲੇ ਹੀ ਮਨ ਦੇ ਵਿੱਚ ਬਣਾਇਆ ਸੀ।
ਪਹਿਲਾਂ ਹੀ ਹਾਂ, ਬਸ ਉਹ ਉਹਨਾਂ ਨੇ ਬਣਾ ਲਿਆ। ਤੇ ਉਹ ਹੈ ਵੀ ਤੁਸੀਂ ਜਦੋਂ ਬਣਾ ਲਓ ਤਾਂ ਉਹ ਤੇ ਤੁਸੀਂ ਮਨ ਅੰਦਰੋਂ ਪੱਕਾ ਹੋ ਜਾਂਦਾ ਵੀ ਨਹੀਂ, ਆਪਾਂ ਜਾਣਾ ਹੀ ਆ ਫਿਰ।
ਹੂੰ। ਹੂੰ, ਇੱਕ ਇੱਕ ਮਨ ਮਨ ਦੇ ਵਿੱਚ ਇੱਕ ਚਿਣਗ ਜਿਹੀ ਹੁੰਦੀ ਹੈ ਵੀ ਆਪਾਂ ਦਸੰਬਰ ਦੇ ਆਹ ਆਉਣ ਵਾਲੇ ਮਹੀਨੇ ਦੇ ਵਿੱਚ ਆਪਾਂ ਕੰਮ ਕਰਨਾ।
ਹਾਂ ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਜਦੋਂ ਤੁਸੀਂ ਟਾਰਗੇਟ ਮਿਥ ਲੈਂਦੇ ਹੋ ਨਾ, ਫਿਰ ਉਹ ਪੂਰਾ ਕਰਨ ਦੀ ਕੋਸ਼ਿਸ਼ ਵੀ ਕਰਦੇ ਹੋ ਔਰ ਹੋ ਵੀ ਜਾਂਦਾ ਉਹ।
ਹੂੰ ਹੂੰ ਹੂੰ। ਕਰਦੇ ਹੋ ਵੀ ਜਾਂਦਾ।
ਹਾਂਜੀ ਹਾਂਜੀ, ਬਿਲਕੁਲ।
ਤੇ ਇਹ ਫਿਰ ਬਾਈ ਰੋਡ ਗਏ ਜਾਂ ਬਾਈ ਏਅਰ ਜਾਂ ਰੇਲਵੇ ਰਾਹੀਂ?
ਨਹੀਂ ਨਹੀਂ, By road.
By road, ਇਹ ਵੀ ਬਹੁਤ ਵੱਡਾ ਫੈਸਲਾ ਹੈ।
ਹਾਂਜੀ ਹਾਂਜੀ। ਬਸ ਇਹ ਮੈਨੂੰ ਤਾਂ ਆਪ ਨਹੀਂ ਲੱਗਦਾ, ਮੈਂ ਤਾਂ ਸੋਚਦਾ ਵੀ ਇਹ ਕਿਵੇਂ ਬਣ ਗਿਆ ਨਾ, ਕਿਉਂਕਿ ਬਾਏ ਰੋਡ ਜਾਣਾ, ਆਪਾਂ ਸੋਚਦੇ ਹਾਂ ਵੀ punjab ਦੇ ਵਿੱਚ ਘੁੰਮਣਾ ਸ਼ਾਇਦ ਸੇਫ ਹੈ ਜਾਂ ਨਹੀਂ, ਹੈ ਨਾ, ਔਰ ਇੰਡੀਆ ਦੇ ਵਿੱਚ ਹੈ ਨਾ, ਦੂਸਰੀਆਂ ਸਟੇਟਾਂ ਦੇ ਵਿੱਚ।
ਹੂੰ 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 ਹੂੰ
ਪਹਿਲਾਂ ਤਾਂ ਮੈਂ ਵੀ ਇਹੀ ਸੋਚਦਾ ਸੀ, ਪਰ ਜਦੋਂ ਗਏ ਅਸੀਂ ਨਾਰਥ ਈਸਟ ਕਰਕੇ ਆਏ ਤਾਂ ਇਹ ਤਾਂ ਫਿਰ ਔਖਾ ਨਹੀਂ ਲੱਗਿਆ।
ਹੂੰ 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 ਹਾਂ ਨਾ, ਜਾਣੀ ਕਿ ਨਾਰਥ ਈਸਟ ਦੇ ਵਿੱਚ ਥੋੜਾ ਜਿਹਾ ਵੱਧ ਆਪਣਾ ਮਨ ਡਰਦਾ ਰਹਿੰਦਾ ਹੈ ਉਹ ਏਰੀਆ ਨੂੰ ਦੇਖ ਕੇ, ਹਨਾ।
ਹਾਂਜੀ ਹਾਂਜੀ, ਬਿਲਕੁਲ। ਉਹ ਥੋੜਾ ਹਾਂ ਕਈ ਕੁਝ ਸਟੇਟਾਂ ਦੇ ਵਿੱਚ, ਪਰ ਵੈਸੇ ਮੰਨਦੇ ਉਹ ਨੇ ਜੇ ਤੁਸੀਂ ਧਾਰ ਕੇ ਚੱਲੋ ਤਾਂ ਕੋਈ ਪਰੇਸ਼ਾਨੀ ਨਹੀਂ ਹੁੰਦਾ।
ਹੂੰ ਹੂੰ ਨਹੀਂ ਆਉਂਦੀ ਪਰੇਸ਼ਾਨੀ। ਇਧਰ ਫਿਰ ਬਾਈ ਰੋਡ ਕਿਹੜਾ ਤੁਸੀਂ ਰੂਟ ਲਿਆ?
ਸਾਡਾ ਅਸੀਂ ਇਹ ਬਣਿਆ ਸੀ ਵੀ ਅਸੀਂ kanyakumari ਜਾਣਾ ਜੀ।
kanyakumari.
ਹਾਂਜੀ ਹਾਂਜੀ, ਤੇ ਬਰਨਾਲੇ ਤੋਂ ਚੱਲ ਕੇ ਵੀ kanyakumari ਤੱਕ ਪਹੁੰਚਣਾ ਗਾ।
ਹੂੰ ਹੂੰ
ਤੇ ਉਹਦੇ ਰਸਤੇ ਦੇ ਵਿੱਚ ਜਿੱਥੇ ਜਿੱਥੇ ਸਾਨੂੰ ਲੱਗਿਆ ਵੀ ਜਿਹੜੇ ਜਿਹੜੇ ਥਾਵਾਂ ਤੇ ਅਸੀਂ ਉਹ ਪਲਾਨ ਕਰ ਲੈਂਦੇ ਸੀ, ਮਨ ਦੇ ਵਿੱਚ ਕੀਤੇ ਹੋਏ ਸੀ, ਫਿਰ ਹਰ ਰੋਜ਼ ਅਸੀਂ ਇੱਕ ਜਣਾ ਡਰਾਈਵ ਕਰ ਦਿੰਦਾ, ਬਾਕੀਆਂ ਨੇ ਦੇਖਣਾ ਵੀ ਅਸੀਂ ਅੱਜ ਕਿੰਨੇ ਕਿਲੋਮੀਟਰ ਤੇ ਆਪਣੀ ਕਿੱਥੇ ਠਹਿਰ ਕਿੱਥੇ ਠਹਿਰ ਹੋਣੀ ਆ, ਉਹ ਤੋਂ ਪਹਿਲਾਂ ਅਸੀਂ ਵੀ ਕਿੱਥੇ ਠਹਿਰ ਸਕਦੇ ਹਾਂਗੇ, ਵੀ ਆਹ ਚੀਜ਼ ਦੇਖ ਸਕਦੇ ਹਾਂ, ਠੀਕ ਹੈ ਨਾ।
ਹੂੰ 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 ਕਰਨਾ ਕਿੱਥੇ ਸਟੇ ਕਰਨੀ ਆ? ਹੂੰ ਹੂੰ ਦੇਖ ਸਕਦੇ ਹਾਂ।
ਸੋ ਸਾਡਾ ਇਸੇ ਤਰੀਕੇ ਨਾਲ ਅਸੀਂ ਜਿਹੜਾ ਸ਼ੁਰੂ ਕੀਤਾ।
ਹੂੰ
ਪਹਿਲੇ ਦਿਨ ਅਸੀਂ ਇੱਥੋਂ ਚੱਲ ਕੇ ਜੈਪੁਰ ਆਪਾਂ ਨੂੰ ਲਗਭਗ ਪੰਜ ਸੌ ਕਿਲੋਮੀਟਰ ਪੈਂਦਾ, ਤੇ ਉੱਥੇ ਟਾਈਮ ਨਾਲ ਹੀ ਪਹੁੰਚੇ ਅਸੀਂ ਤੇ ਰੁਕ ਗਏ।
ਹੂੰ ਹੂੰ ਬਿਲਕੁਲ। ਅੱਛਾ। ਹੂੰ
ਤੇ ਅਗਲੇ ਦਿਨ ਸਾਡਾ ਪਲਾਨ ਇਹ ਸੀ ਵੀ ਅਜਮੇਰ ਸ਼ਰੀਫ ਦਰਗਾਹ ਦੇ ਉੱਪਰ ਮੱਥਾ ਟੇਕਣਾ ਗਾ, ਕਿਉਂਕਿ ਪਹਿਲਾਂ ਕਦੇ ਗਏ ਨਹੀਂ ਸੀ।
ਹੂੰ ਹੂੰ ਹੂੰ
ਤੇ ਉੱਥੇ ਗਏ, ਅਗਲੇ ਦਿਨ ਸਵੇਰੇ ਉੱਠੇ ਅਸੀਂ, ਮੱਥਾ ਟੇਕਿਆ।
ਜੈਪੁਰ ਵੀ ਕਰਿਆ ਐਕਸਪਲੋਰ?
ਹਾਂ, ਨਹੀਂ ਜੈਪੁਰ ਨਹੀਂ, ਜੈਪੁਰ ਤਾਂ ਸਿਰਫ ਸਾਡੀ ਸਟੇ ਸੀ ਉਸ ਦਿਨ ਦੀ।
ਸਟੇ ਸੀਗੀ।
ਹਾਂਜੀ ਹਾਂਜੀ। ਤੇ
ਤੇ ਅ, ਅਜਮੇਰ ਸ਼ਰੀਫ ਹੁੰਦੇ ਹੋਏ ਫਿਰ?
ਅਜਮੇਰ ਸ਼ਰੀਫ ਪਹੁੰਚੇ, ਮੱਥਾ ਟੇਕ ਕੇ ਉੱਥੇ ਅਸੀਂ ਲਗਭਗ ਗਿਆਰਾਂ ਕੁ ਵਜੇ ਉੱਥੋਂ ਅਸੀਂ ਚੱਲ ਪਏ ਮਾਊਂਟ ਆਬੂ ਨੂੰ।
ਹੂੰ ਹੂੰ ਮਾਊਂਟ ਆਬੂ, ਅੱਛਾ।
ਹਾਂਜੀ ਹਾਂਜੀ।
ਹੂੰ
ਮਾਊਂਟ ਆਬੂ ਪਰ ਸਾਨੂੰ ਲੱਗਿਆ ਵੀ ਥੋੜ੍ਹਾ ਜਿਹਾ ਫੈਸਲਾ ਸਾਡਾ ਇਹ ਸਹੀ ਨਹੀਂ ਸੀਗਾ, ਕਿਉਂਕਿ ਅਸੀਂ ਆਪਣੇ ਦੇਖਣ ਵਾਲਿਆਂ ਨੂੰ ਦੱਸ ਦਈਏ,
ਹੂੰ ਕਿਵੇਂ, ਉਹ ਕਿਉਂ? ਹਾਂ ਹਾਂ।
ਉਹ ਥੋੜ੍ਹਾ ਉੱਪਰ ਨੂੰ ਚਲੇ ਗਏ ਸੀ, ਕਿਉਂਕਿ ਅਸੀਂ ਤਾਂ ਜਾਣਾ ਸੀ ਜਿਹੜਾ daman ਸੀ ਸਾਡੀ ਅਸਲ ਵਿੱਚ, ਠੀਕ ਹੈ ਨਾ।
ਹੂੰ ਅੱਛਾ।
ਮਾਊਂਟ ਆਬੂ ਵਾਲਾ ਰੋਡ ਅਸੀਂ ਲਿਆ ਪਰ ਥੋੜ੍ਹਾ ਲੰਬਾ ਪੈ ਗਿਆ, ਫਿਰ ਆਬੂ ਰੋਡ 'ਤੇ ਅਸੀਂ ਰੁਕਣਾ ਪਿਆ ਨੀਚੇ, ਠੀਕ ਹੈ।
ਹੂੰ ਹੂੰ ਅੱਛਾ।
ਉੱਥੇ ਰਾਤ ਸ਼ਾਮ ਨੂੰ ਸੱਤ ਕੁ ਵਜੇ ਪਹੁੰਚੇ ਅਸੀਂ, ਉੱਪਰ ਜਾਣਾ ਸੰਭਵ ਨਹੀਂ ਸੀ, ਉੱਥੇ ਰੁਕੇ।
ਹੂੰ ਹੂੰ
ਨਾਈਟ ਸਟੇ ਕੀਤਾ ਉੱਥੇ ਤੇ ਸਵੇਰੇ ਉੱਠੇ, ਫਿਰ ਸੋਚਿਆ ਵੀ ਉੱਪਰ ਚੱਲ ਕੇ ਆਉਣਾ, ਕਿਉਂਕਿ ਇੱਕ ਘੰਟੇ ਦਾ ਰਸਤਾ ਸੀ।
ਹੂੰ। ਹੂੰ। ਹੂੰ।
ਫਿਰ ਉਸ ਤੋਂ ਬਾਅਦ ਬਾਕੀ ਸਾਰਿਆਂ ਦੀ ਸਲਾਹ ਬਣੀ ਕਿ ਨਹੀਂ, ਵੀ ਆਪਾਂ ਆਪਣੀ ਜਿਹੜੀ ਦਮਨ ਹੈਗਾ
ਹੂੰ। ਹੂੰ।
ਕੇਂਦਰੀ ਸ਼ਾਸਿਤ ਪ੍ਰਦੇਸ਼ ਹੈ ਜਿਹੜਾ ਆਪਣਾ, ਉੱਥੇ ਪਹੁੰਚਣਾ ਸੀ ਵੀ ਆਪਾਂ ਉੱਥੇ ਹੀ ਚੱਲਦੇ ਹਾਂ, ਚਲੋ ਇਹ ਕਦੇ ਫੇਰ ਸੀ ਆਪਣੇ ਨੇੜੇ ਹੈਗਾ ਤਾਂ।
ਹੂੰ। ਹਾਂ ਹਾਂ ਬਿਲਕੁਲ। ਫਿਰ ਮਾਊਂਟ ਆਬੂ ਜਾਣੀ ਕਿ ਉਹ ਥੱਲੋਂ ਥੱਲੇ ਦੇ ਥੱਲੇ ਮਿਲੇ।
ਮਾਊਂਟ ਆਬੂ ਅਸੀਂ ਕੱਟਤਾ ਫਿਰ ਥੱਲੇ, ਹਾਂ ਨੀਚੇ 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 ਅਸੀਂ ਬਸ ਉੱਥੇ ਚੱਲ ਕੇ ਅਸੀਂ ਤੀਹ ਕਿਲੋਮੀਟਰ ਤੇ ਜਾ ਕੇ gujarat ਦਾ ਬਾਰਡਰ ਆਉਂਦਾ, ਉੱਥੇ ਅਸੀਂ ਐਂਟਰ ਕਰ ਗਏ।
ਹੂੰ। ਹੂੰ। ਠੀਕ ਹੈ।
ਬਸ ਫਿਰ gujarat ਦੇ ਵਿੱਚ ਅਸੀਂ ਚੱਲਦੇ ਰਹੇ ਪੂਰਾ ਦਿਨ।
ਠੀਕ ਹੈ ਜੀ।
gujarat ਦੇ ਕਈ ਸ਼ਹਿਰ ਸਾਨੂੰ ਜਿਹੜੇ ਉੱਥੋਂ ਆਏ, ਜਿਵੇਂ ਅੰਬਾ ਜੀ ਆਇਆ ਨਾ, ਹਿੰਮਤ ਨਗਰ, ਅਹਿਮਦਾਬਾਦ ਦੇ ਅਸੀਂ ਸਾਈਡ ਤੋਂ ਲੰਘੇ ਬਾਈਪਾਸ ਹਨ, ਵਡੋਦਰਾ, ਭਰੁੱਚ, ਸੂਰਤ ਆਉਂਦੇ ਹੋਏ ਬਲਸਾੜ ਜਿਹੜਾ ਹੈਗਾ ਤਾਂ ਲਾਸਟ ਹੈਗਾ gujarat ਦਾ।
ਹੂੰ। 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 gujarat ਦਾ ਸ਼ਹਿਰ।
ਹਾਂਜੀ ਹਾਂਜੀ।
ਹੂੰ।
ਤੇ ਫਿਰ ਅਸੀਂ ਉੱਥੇ ਸ਼ਾਮ ਨੂੰ ਸਾਢੇ ਕੁ ਛੇ ਵਜੇ ਇਹਦਾ ਨਾ ਕੋਲਕ ਰਿਵਰ ਪੈਂਦਾ, ਉਹ daman ਦੇ ਤੇ gujarat ਦੇ ਬਾਰਡਰ ਤੇ ਹੈਗਾ।
ਅੱਛਾ ਜੀ। ਬਾਰਡਰ ਤੇ ਹੈਗਾ।
ਉਹ ਉਹ ਰਿਵਰ ਦੇ ਪਹਿਲਾਂ gujarat ਦਾ, ਰਿਵਰ ਲੰਘਣ ਸਾਰ ਹੀ ਜਿਹੜਾ ਹੈਗਾ ਉਹ daman, ਹਾਂ ਹਾਂ ਬਾਰਡਰ ਆ ਉਹ।
ਹੂੰ। ਹੂੰ, ਜਾਣੀ ਕਿ ਉਹ ਅਹ, ਵੇਖਣ ਵਾਲਾ ਏਰੀਆ ਫਿਰ। ਹੂੰ, ਠੀਕ ਹੈ ਜੀ।
ਸੋ daman ਵੀ ਸਾਡੇ ਪਹਿਲਾਂ ਤਾਂ ਅਸੀਂ deu daman ਦੋਨੇ ਹਾਂ ਸੋਚਦੇ ਰਹੇ, ਪਰ ਉੱਥੇ ਜਾ ਕੇ ਪਤਾ ਲੱਗਿਆ ਵੀ ਜਿਹੜਾ deu ਆ ਉਹ ਤਾਂ ਬਹੁਤ ਦੂਰ ਹੈ ਇੱਥੋਂ ਹੈਂ।
ਹੂੰ। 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 ਹੂੰ, ਬਿਲਕੁਲ।
ਅਗਲੇ ਦਿਨ ਸਾਡੀ ਗੱਲ ਹੋਈ ਕਿ ਦਾ daman ਆ ਗਏ ਸੀ deu ਹਨਾ, ਸਾਨੂੰ ਤਾਂ ਇਸ ਵੀ ਨੇੜੇ ਹੋ ਦਸ ਵੀਹ ਕਿਲੋਮੀਟਰ ਚ।
ਹਾਂ। ਹਾਂ, ਬਿਲਕੁਲ।
ਉਹ ਕਹਿੰਦੇ ਤਾਂ ਸਮੁੰਦਰ ਚ ਇੱਥੋਂ ਤਾਂ ਕਾਫੀ ਕਈ ਸੌ ਕਿਲੋਮੀਟਰ ਅੱਗੇ ਹੈਗਾ, ਮਤਲਬ gujarat ਵਾਲੇ ਪਾਸੇ ਨੂੰ ਬਾਅਦ ਚ ਦੇਖਿਆ ਸੀ।
ਠੀਕ ਹੈ। ਸਿੱਖਣ ਨੂੰ ਬਹੁਤ ਕੁਝ ਮਿਲਦਾ।
ਹਾਂ ਬੜਾ ਕੁਝ ਦੇਖਿਆ, ਕਿਉਂਕਿ ਆਪਾਂ ਤਾਂ ਜਦੋਂ ਪੜ੍ਹਦੇ ਆ ਨਾ ਉਦੋਂ ਇਹ ਹੁੰਦਾ ਕਿ daman ਤੇ deu, ਹਾਂ ਹਾਂ ਹਾਂ, ਇਸੇ ਤਰੀਕੇ ਨਾਲ ਅਸੀਂ ਉਹ ਕਹਿੰਦੇ ਜੀ ਇੱਥੋਂ ਕੋਈ ਸ਼ਿਪ ਨਹੀਂ ਉਹਦੇ ਵਾਸਤੇ, ਉਹ ਤਾਂ ਬਹੁਤ ਦੂਰ ਆ, gujarat ਜਾਓਗੇ ਤੁਸੀਂ ਉੱਥੋਂ ਦੀ।
ਹਾਂ, ਆ ਜਿਵੇਂ ਜੈਪੁਰ ਤੋਂ ਜੋਧਪੁਰ ਕਹਿੰਦੇ ਨੇ, ਜੈਪੁਰ ਜੋਧਪੁਰ। ਹੂੰ।
ਚਲੋ ਸਾਨੂੰ ਹੀ ਪਤਾ ਲੱਗਿਆ ਵੀ।
ਹੂੰ।
ਤੇ ਸੋ ਅਸੀਂ ਨਾਈਟ ਸਟੇ ਉੱਥੇ ਕੀਤਾ ਫਿਰ ਰਾਤ ਦਾ ਜਿਹੜੇ ਰੁਕੇ
ਓਕੇ।
daman ਦੇ ਵਿੱਚ, ਕਿਉਂਕਿ daman ਆ ਜਿਹੜਾ
daman ਦੇ ਵਿੱਚ। ਹੂੰ।
ਉੱਥੇ ਹੁਣ ਉਹਦੇ ਬੀਚ ਨੇ।
ਠੀਕ ਹੈ ਜੀ।
ਪਹਿਲਾਂ ਜਿਵੇਂ ਆਪਣੇ ਛੱਪੜਾਂ ਦੇ ਕਿਨਾਰੇ ਸੀ ਇਦਾਂ ਹੀ ਹੁੰਦੇ ਸੀ, ਹੁਣ ਉਹਨਾਂ ਨੇ ਸਰਕਾਰ ਨੇ ਕਾਫੀ ਕਰ ਰਹੇ ਨੇ tourism ਦਾ ਕਰ ਰਹੇ ਨੇ ਉੱਥੇ, ਉੱਥੇ ਹੋਟਲ ਵੀ ਬਣ ਰਹੇ ਨੇ, ਉੱਥੋਂ ਦੇ ਜਿਹੜੇ ਬੀਚ ਨੇ ਉਹ ਕਾਫੀ ਵਧੀਆ ਬਣਾ ਦਿੱਤੇ ਗਏ ਨੇ।
ਹਾਂ। ਹੂੰ। tourism ਦਾ ਕਰਿਆ ਹੋਊਗਾ ਹੁਣ। ਹੂੰ। ਠੀਕ ਹੈ ਜੀ। ਠੀਕ ਹੈ। ਪਹਿਲਾਂ ਜਾਣੀ ਕਿ ਕੋਈ ਲੋਕਾਂ ਦਾ ਧਿਆਨ ਨਹੀਂ ਸੀ ਉੱਧਰ ਜਾਂ ਸਰਕਾਰ ਦਾ।
ਅਸੀਂ ਨਹੀਂ ਨਹੀਂ ਉੱਥੇ ਲੋਕਲ ਲੋਕ ਨੇ ਜਿਹੜੇ ਬੈਠ ਕੇ ਉੱਥੇ ਆਪਣੇ ਜਿਵੇਂ ਨਹੀਂ ਮੇਲਾ ਲੱਗਦਾ ਡੇਲੀ ਉੱਥੇ ਚਾਹ ਪੀਣ ਜਾਂ ਹੋਰ ਇਦਾਂ ਦੀਆਂ ਗੱਲਾਂ ਨਾ, ਮੱਛੀਆਂ ਫੜ ਲਈਆਂ ਉਹਨਾਂ ਨੇ ਆਪਣੀਆਂ, ਉਹੀ ਚੱਲਦਾ ਸੀ।
ਹੂੰ। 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 ਇੰਜੋਏ ਕਰਦੇ ਸੀ ਆਪਦਾ।
ਹਾਂ ਬਸ ਉਹੀ।
ਹੂੰ।
ਹੁਣ ਜਿਹੜਾ ਉਹਨੂੰ ਮੇਰੇ ਖਿਆਲ 'ਚ ਆਉਣ ਵਾਲੇ ਸਾਲਾਂ ਦੇ ਵਿੱਚ ਜਿਹੜਾ daman ਆ ਉਹ ਵਧੀਆ tourist ਪੁਆਇੰਟ ਹੋਏਗਾ।
ਹੂੰ। ਜਿਵੇਂ goa।
ਹਾਂ goa, ਚਲੋ goa ਦੀ ਹੋਰ ਤਰੀਕਾ ਬਹੁਤ ਲੰਬਾ, ਕਿਉਂਕਿ daman ਵੀ ਪੁਰਤਗਾਲੀਆਂ ਦੇ ਅੰਡਰ ਰਿਹਾ, ਪੁਰਤਗਾਲ ਦਾ ਇੱਥੇ ਰਿਹਾ ਕਬਜ਼ਾ।
ਹੂੰ। ਹੂੰ, ਬਿਲਕੁਲ। ਹੂੰ।
ਤੇ ਅਗਲੀ ਸਵੇਰ ਅਸੀਂ ਉੱਠੇ ਤੇ ਉੱਥੋਂ ਜਿਹੜਾ ਸੀ ਸਾਰਾ ਉਹਦੇ ਬੀਚ ਤੇ ਗਏ ਅਸੀਂ ਹਨਾ, ਜਿਹੜੇ daman ਬੀਚ ਸੀ, ਦੇਵਕਾ ਬੀਚ, ਜੈਟੀ ਬੀਚ ਸੀ, ਤੇ ਉੱਥੇ ਘੁੰਮਦੇ ਰਹੇ, ਉਹ ਸਾਰਾ ਦੇਖਿਆ, ਨਵੇਂ ਬਣ ਰਹੇ ਸੀ ਉਹ, ਉੱਥੇ ਕੰਮ ਵੀ ਹੋ ਰਿਹਾ ਸੀ।
ਹੂੰ। ਹਾਂਜੀ, ਹਾਂ। ਹੂੰ। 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 ਹੂੰ।
ਤੇ ਉੱਥੇ ਫਿਰ ਇੱਕ ਕਿਲ੍ਹਾ ਦੇਖਿਆ ਜਿਹੜਾ ਇਹਨਾਂ ਨੇ ਪੁਰਤਗਾਲੀਆਂ ਦਾ ਬਣਾਇਆ ਹੋਇਆ ਸੀ daman ਦੇ ਵਿੱਚ, ਸੈਂਟ ਜੈਰਾਮ ਫੋਰਟ ਆ ਉੱਥੇ ਜਿਹੜਾ ਹਨਾ, ਤੇ ਉਹ ਅਸੀਂ ਦੇਖਿਆ ਉੱਥੇ, ਉਹਦੇ ਵਿੱਚ ਘੁੰਮੇ ਫਿਰੇ।
daman ਦੇ ਵਿੱਚ। ਓਕੇ, ਉਹਦੇ ਬਾਰੇ ਸਾਨੂੰ ਦੱਸੋ ਥੋੜਾ ਬਹੁਤ। ਹੂੰ। ਠੀਕ ਹੈ।
ਉਹਦੇ ਵਿੱਚ ਇੱਕ ਸਕੂਲ ਚੱਲਦਾ ਸੀ, ਹਾਂ, ਹਾਈ ਸਕੂਲ, ਉਹਦੇ ਵਿੱਚ ਸਰਕਾਰੀ ਸਕੂਲ ਚੱਲ ਰਿਹਾ ਸੀ।
ਸਕੂਲ ਸਰਕਾਰੀ ਸੀ ਜਾਂ? ਠੀਕ ਹੈ।
ਤਾਂ ਇੱਕ ਦੂਸਰੀ ਸਾਈਡ ਹੋਰ ਕਿਲ੍ਹਾ ਵੀ ਸੀ ਨਾ, ਤੇ ਕਾਫੀ ਜਾਣੀ ਉਹ ਇਹ ਪੁਰਤਗਾਲੀਆਂ ਦੀ, ਪੁਰਤਗਾਲੀ ਹੀ ਰਹੇ ਨੇ ਇੱਥੇ, ਹਾਂ, ਉਹਨਾਂ ਦੇ ਅੰਡਰ ਰਿਹਾ ਹੈ।
ਹੂੰ। ਇਹ ਪੁਰਤਗਾਲੀਆਂ ਦਾ ਬਣਾਇਆ ਹੋਇਆ ਸੀ? ਓਕੇ, ਠੀਕ ਹੈ।
ਤੇ ਉੱਥੇ ਦੁਪਹਿਰ ਤੱਕ ਅਸੀਂ ਘੁੰਮਦੇ ਫਿਰਦੇ ਰਹੇ, ਉਹ ਸਾਰਾ ਦੇਖਿਆ, ਬੀਚ ਦੇਖੇ, ਤੇ ਸੈਲਾਨੀ ਸਾਨੂੰ ਕੋਈ ਉੱਥੇ ਨਹੀਂ ਨਜ਼ਰ ਆਇਆ ਬਹੁਤਾ।
ਹੂੰ ਹੂੰ। ਅੱਛਾ, ਯਾਨੀ ਕਿ ਸੈਲਾਨੀ ਹੈ ਨਹੀਂ ਹਜੇ ਉੱਥੇ।
ਕੋਈ ਨਹੀਂ ਨਹੀਂ ਇੱਕਾ ਦੁੱਕਾ ਕੋਈ, ਜਿਵੇਂ ਅਸੀਂ ਸੀ ਬਸ ਆਈਂ ਇੱਕ ਅੱਧਾ ਹੋਰ ਹੋਏ ਨਾ।
ਹੂੰ, ਯਾਨੀ ਕਿ ਹਜੇ ਉਹ tourism ਦਾ ਕੋਈ ਕੇਂਦਰ ਨਹੀਂ ਬਣਿਆ, ਥੋੜਾ ਬਹੁਤ ਲੋਕਾਂ ਨੂੰ ਹੀ ਆ ਬਸ ਵੀ ਘੁੰਮ ਲਈਏ, ਜਾਂ ਜਿਹੜੇ ਲੋਕਲ ਲੋਕ ਹੋਣਗੇ ਉਹਨਾਂ ਨੂੰ ਦੇਖਣ ਦਾ ਹੋਊਗਾ।
ਕੋਈ ਨਹੀਂ ਨਹੀਂ ਕੇਂਦਰ ਨਹੀਂ ਬਣਿਆ ਲੋਕਾਂ ਨੂੰ, ਹਾਂ ਬਿਲਕੁਲ, ਉਹ ਬਸ ਉਹੀ ਆ। ਪਰ ਅਸੀਂ ਉੱਥੇ ਲੋਕਲ ਲੋਕਾਂ ਨਾਲ ਗੱਲ ਵੀ ਕੀਤੀ, ਉਹ ਕਹਿੰਦੇ ਜੀ ਸਾਡੀ ਕਿਉਂਕਿ ਇਹ ਵੱਡੇ ਲੋਕਾਂ ਵਾਸਤੇ ਬਣ ਰਿਹਾ ਕਹਿੰਦੇ।
ਹੂੰ। ਅੱਛਾ।
ਹਾਂ, ਕਹਿੰਦੇ ਆਉਣ ਵਾਲੇ ਦਿਨਾਂ 'ਚ ਤਾਂ ਅਸੀਂ ਇੱਕ ਥਾਂ ਵੀ ਮੈਂ ਇੱਕ ਲੜਕੇ ਕੋਲੇ ਚਾਹ ਪੀ ਰਿਹਾ ਸੀ, ਮੈਂ ਯਾਰ ਬਹੁਤ ਸੋਹਣਾ ਬਣ ਰਿਹਾ ਹੈ।
ਅੱਛਾ।
ਉਹ ਕਹਿੰਦਾ ਨਹੀਂ ਜੀ ਸਾਨੂੰ ਤਾਂ ਨੁਕਸਾਨ ਹੈ ਇਹਦਾ, ਸਾਡੀ ਤਾਂ ਕਹਿੰਦੇ ਚਾਹ ਦੀ ਵੀ ਜਿਹੜੀ ਦੁਕਾਨ ਹੈ ਚੁਕਾ ਦਿੱਤੀ ਜਾਊਗੀ ਹੁਣ, ਠੀਕ ਹੈ ਨਾ।
ਹੂੰ। ਅੱਛਾ। ਚੁਕਾ ਦਿੱਤੀ ਜਾਊਗੀ।
ਸੋ ਦੋਨੋਂ ਗੱਲਾਂ ਨੇ, ਜਿੱਥੇ ਉਸ ਡਿਵੈਲਪ ਕਹਿ ਸਕਦੇ ਹਾਂ ਆਪਾਂ ਜੇ ਹੋ ਰਿਹਾ ਤਾਂ ਵੀ ਰਾਂ ਲੋਕਲ ਲੋਕਾਂ ਦਾ ਜਿਹੜਾ ਕੰਮ ਆ ਉਹ ਉਹਨਾਂ ਦੇ ਦੱਸਣ ਮੁਤਾਬਕ ਨਾ ਉਹ ਵੀ ਖਤਮ ਹੋ ਰਿਹਾ ਕਿਤੇ ਨਾ ਕਿਤੇ।
ਹੂੰ, ਤਾਂ ਉੱਥੇ ਬੇਰੁਜ਼ਗਾਰੀ ਵੀ ਆਊਗੀ। ਹੂੰ ਹੂੰ। ਜਾਂ ਫਿਰ ਉਹਨਾਂ ਨੂੰ ਉਹਨਾਂ ਦੇ ਮੁਤਾਬਕ ਆਪਦਾ ਸਟੈਂਡਰਡ ਬਣਾਉਣਾ ਪਊਗਾ, ਲਾਇਸੈਂਸ ਲੈਣ ਦੀ ਖਾਤਰ ਉੱਥੇ ਜਾਂ ਉੱਥੇ ਕੋਈ ਆਪਦੀ ਸ਼ਾਪ ਕਰਨ ਦੀ ਖਾਤਰ ਉਹਨਾਂ ਵਰਗਾ ਹੋਣਾ ਪਵੇਗਾ।
ਹਾਂ ਬਿਲਕੁਲ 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 ਬਿਲਕੁਲ।
ਯਾਨੀ ਕਿ ਵਧੀਆ ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ daman ਦੇ ਲੋਕਾਂ ਨਾਲ?
ਹਾਂ, ਬਹੁਤ ਵਧੀਆ ਸੀ ਉੱਥੇ ਹੋਈ, ਉੱਥੇ ਅਸੀਂ ਘੁੰਮਦੇ ਰਹੇ, ਬੀਚ ਸਾਰੇ ਦੇਖੇ ਨਾ, ਤੇ ਚੰਗਾ ਲੱਗਿਆ ਉੱਥੇ ਵੀ ਜਾ ਕੇ ਸਾਨੂੰ।
ਹੂੰ। ਠੀਕ ਹੈ ਜੀ। ਹੂੰ। ਠੀਕ ਹੈ। daman ਦੇ ਵਿੱਚ ਯਾਨੀ ਕਿ ਜੇ ਕੋਈ ਜਾ ਰਿਹਾ ਸੈਲਾਨੀ ਜਾਂ ਕੋਈ ਚਾਹੁੰਦਾ ਗਾ ਰਸਤੇ ਵਿੱਚ ਤਾਂ ਖੜ ਸਕਦਾ daman ਦੇ ਵਿੱਚ, ਯਾਨੀ ਕਿ ਦੇਖਣ ਯੋਗ ਹੈਗੀ ਜਗ੍ਹਾ।
ਹਾਂ, ਬਹੁਤ ਵਧੀਆ ਜੀ, ਬਹੁਤ ਗ੍ਰੀਨਰੀ ਬਹੁਤ ਆ ਗਈ, ਬਹੁਤ ਅੱਛਾ ਉੱਥੇ ਲੋਕਾਂ ਦਾ ਵੀ ਗੱਲਬਾਤ ਬਹੁਤ ਵਧੀਆ ਹੈ ਨਾ, ਰੁਕ ਸਕਦੇ ਹਾਂ ਆਪਾਂ ਜਾ ਕੇ।
ਹੂੰ। ਵਿਊ ਵਧੀਆ ਨੇ ਉੱਥੇ ਯਾਨੀ ਕਿ। ਹੂੰ। ਠੀਕ ਹੈ, ਠੀਕ ਹੈ।
ਹਾਂਜੀ।
ਉਸ ਤੋਂ ਬਾਅਦ ਫਿਰ daman ਤੋਂ ਬਾਅਦ ਫਿਰ
daman ਤੋਂ ਬਾਅਦ ਜਿਹੜੀ ਅਗਲੀ ਸਾਡੀ ਹੈਗਾ ਸੀ, ਅਸੀਂ ਜਾਣਾ ਸੀ goa ਦਾ।
goa ਦਾ ਜੀ।
goa ਅਸੀਂ ਗਏ ਹੋਏ ਸੀ ਪਹਿਲਾਂ, ਪਰ goa ਸੀ ਵੀ ਰਸਤੇ 'ਚ ਪੈਂਦਾ ਵੀ ਇੱਕ ਵਾਰੀ ਉੱਥੋਂ ਦੀ ਲੰਘਾਂਗੇ ਆਪਾਂ ਨਾ।
ਹੂੰ
ਅਗਲੀ ਸਟੇ ਸਾਡੀ ਵੀ goa ਹੋਣੀ ਸੀ।
ਹੂੰ
ਉੱਥੇ ਅਸੀਂ ਗਿਆਰਾਂ ਕੁ ਵਜੇ ਚੱਲੇ, ਗਿਆਰਾਂ ਬਾਰਾਂ ਵਜੇ, ਤੇ ਉੱਥੋਂ ਚੱਲ ਕੇ ਅਸੀਂ ਫਿਰ ਅਸੀਂ ਜਿਹੜਾ ਸੀ ਪੂਨੇ ਪੂਨੇ ਵੱਲ ਨੂੰ ਚੱਲ ਪਏ ਸੀ, ਕਿਉਂਕਿ ਸਾਡਾ ਰੂਟ ਸੀ ਜਿਹੜਾ ਬਣ ਰਿਹਾ ਦਿਨ ਦਾ, ਉਹ ਬੰਬੇ ਦੇ ਵਿੱਚ ਦੀ ਦਿਖਾਉਂਦਾ ਸੀ, ਬੰਬੇ ਹੋ ਕੇ ਜਾਣਾ।
ਹੂੰ। ਅੱਛਾ। ਹੂੰ
ਉੱਥੇ ਸ਼ਾਮ ਨੂੰ ਟ੍ਰੈਫਿਕ ਜ਼ਿਆਦਾ ਹੋ ਗਿਆ।
ਹੂੰ
ਫਿਰ ਅਸੀਂ ਜਿਹੜਾ ਸੀ ਥਾਣੇ ਹੁੰਦੇ ਹੋਏ, ਲੋਨਾਵਾਲਾ ਹੁੰਦੇ, ਪੂਨੇ ਜਾ ਕੇ ਸਾਨੂੰ ਜਿਹੜੀ ਸੱਤ ਕੁ ਵਜੇ ਅਸੀਂ ਰੁਕ ਜਾਂਦੇ ਸੀ ਲਗਭਗ, ਜੇ ਸਾਢੇ ਸੱਤ ਹੋ ਗਏ ਜਾਂ ਅੱਠ ਵੱਜ ਗਏ ਤਾਂ ਵੀ ਹਾਂ, ਬਸ ਜਿੱਥੇ ਸਾਨੂੰ ਲੱਗਿਆ ਵੀ ਸ਼ਹਿਰ ਆ ਗਿਆ, ਇੱਥੇ ਹੋਟਲ ਮਿਲਦੇ ਆ ਤਾਂ ਉੱਥੇ ਅਸੀਂ ਰੁਕ ਜਾਣਾ, ਠੀਕ ਹੈ।
ਹੂੰ ਹੂੰ। ਓਕੇ। ਔਰ ਸੇਫਲੀ ਡਰਾਈਵ ਕਰਦੇ ਸੀ ਦਿਨ ਦੇ। ਹੂੰ। ਠੀਕ ਹੈ ਜੀ।
ਪੂਨੇ ਸਾਨੂੰ ਨਾਈਟ ਹੋ ਗਈ, ਉੱਥੇ ਅਸੀਂ ਹੋਟਲ ਲਿਆ ਤੇ ਉੱਥੇ ਰਾਤ ਗੁਜ਼ਾਰੀ ਅਸੀਂ।
ਹੂੰ, ਠੀਕ ਹੈ ਜੀ।
ਹਾਂਜੀ
ਜਿਵੇਂ ਕੋਈ ਸ਼ਹਿਰਾਂ 'ਚ ਰੁਕੇ ਹੋਗੇ, ਕੋਈ ਆਪਣੇ ਜਿਵੇਂ ਪੰਜਾਬੀਆਂ ਦਾ ਹੁੰਦਾ ਵੀ ਸਭ ਤੋਂ ਪਹਿਲਾਂ ਵੀ ਆਪਾਂ ਅਹ, ਵੀ ਸ਼ਹਿਰ ਦੇ ਵਿੱਚ ਕੋਈ ਗੁਰੂ ਘਰ ਦੇਖੀਏ ਵੀ ਯਾਰ ਕੋਈ ਹੈਗਾ ਦੇਖਣ ਵਾਲਾ, ਇਹ ਵੀ ਆਪਣੇ ਮਨ ਦੇ ਵਿੱਚ ਹੁੰਦਾ, ਚਾਹੇ ਆਪਾਂ tour ਕਿਹੋ ਜਿਹਾ ਵੀ ਲਈਏ ਜੀ ਹੈਗੇ।
ਬਿਲਕੁਲ, ਇਹ ਹੁੰਦਾ ਆਪਣੇ ਮਨ ਦੇ ਵਿੱਚ, ਕਿਉਂਕਿ ਵੱਡੇ ਸ਼ਹਿਰਾਂ 'ਚ ਤਾਂ ਬਹੁਤ ਗੁਰੂ ਘਰ ਨੇ ਨਾ, ਫਿਰ ਉਹਦੇ ਵਾਸਤੇ ਸਾਨੂੰ ਅੰਦਰ ਜਾਣਾ ਪੈਣਾ ਸ਼ਹਿਰ ਦੇ ਵਿੱਚ, ਵੱਡੇ ਸ਼ਹਿਰ ਨੇ ਉੱਥੇ ਟ੍ਰੈਫਿਕ ਬਹੁਤ ਆ।
ਹੂੰ। ਹੂੰ। ਹੂੰ, ਠੀਕ ਹੈ।
ਅਹ ਅਸੀਂ ਪੁੱਛਦੇ ਵੀ ਰਹੇ ਹਾਂ, ਉਹ ਕਹਿੰਦੇ ਅਸੀਂ ਇੱਥੋਂ ਇੰਨੇ ਕਿਲੋਮੀਟਰ ਆ ਤੇ ਤੁਹਾਨੂੰ ਸ਼ਹਿਰ ਦੇ ਅੰਦਰ ਜਾਣਾ ਪੈਣਾ।
ਹੂੰ। ਹੂੰ।
ਪਰ ਸਾਡੇ ਕੋਲ ਇਹ ਸੀ ਵੀ ਟਾਈਮ ਲਿਮਟਿਡ ਸੀ, ਉਹ ਉਹਦੇ ਮੁਤਾਬਕ ਹੀ ਅਸੀਂ ਆਪਣਾ ਜਿਹੜਾ ਰੂਟ ਰੱਖਿਆ ਹੋਇਆ ਸੀ।
ਹੂੰ। ਹੂੰ।
ਅਸੀਂ ਬਹੁਤ ਆਪਣੇ ਜਿਹੜੇ ਜਿੱਥੇ ਪਹੁੰਚਣਾ ਸੀ ਨਿਸ਼ਾਨਾ ਸਾਡਾ, ਉੱਥੋਂ ਭਟਕੇ ਨਹੀਂ ਬਹੁਤੇ ਸੀ ਨਾ, ਲਗਭਗ ਉੱਥੇ ਜਾ ਕੇ ਰੁਕਦੇ ਸੀ ਅਸੀਂ।
ਹੂੰ। ਠੀਕ ਹੈ ਜੀ।
ਤੇ ਪੂਨੇ ਦੇ ਵਿੱਚ ਵੀ ਅਸੀਂ ਰੁਕੇ ਤੇ ਅਗਲੇ ਦਿਨ ਫਿਰ ਸਵੇਰੇ ਉੱਥੋਂ ਚੱਲੇ, ਫਿਰ ਅਸੀਂ goa ਨੂੰ ਅਮ, ਚਾਲੇ ਪਾ ਦਿੱਤੇ।
ਹੂੰ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਪੂਨੇ ਤੋਂ ਬਾਅਦ goa.
ਪੂਨੇ ਤੋਂ ਸਤਾਰਾ ਆਉਂਦਾ ਕਿ ਸਤਾਰਾ ਕਰਡੀ ਆ ਗਿਆ, ਤੇ ਬਸ ਉੱਥੋਂ ਕਰਡੀ ਤੋਂ ਫਿਰ ਦੋ ਰੂਟ ਸਾਨੂੰ ਦਿਖਾਏ ਉਹਨੇ ਜਿਹੜੇ ਗੂਗਲ ਨੇ ਹਨਾ, ਇੱਕ ਤਾਂ ਹੈ ਕੋਲਾਪੁਰ ਤੇ ਇੱਕ ਅਸੀਂ ਰਸਤਾ ਜਿਹੜੇ ਮੈਂ ਲਾਇਆ ਹੋਇਆ ਸੀ ਮੈਪ, ਉਹ ਦੂਸਰਾ ਦਿਖਾ ਰਿਹਾ ਸੀ।
ਹੂੰ। ਹੂੰ। ਹੂੰ, ਅੱਛਾ ਜੀ। ਓਕੇ।
ਥੋੜ੍ਹਾ ਜਿਹਾ ਮੁੜੇ ਫਿਰ ਅਸੀਂ, ਹਾਂ, ਹਾਲਾਂਕਿ ਸਾਨੂੰ ਥੋੜ੍ਹਾ ਜਿਹਾ ਉੱਥੇ ਪਰੇਸ਼ਾਨੀ ਇੱਦਾਂ ਹੋਈ ਕਿ ਜਿਹੜਾ ਅਸੀਂ ਰੂਟ ਉਦੋਂ ਆਇਆ ਨਾ ਮੈਪ ਦਿਖਾ ਰਿਹਾ ਸੀ, ਹਾਲਾਂਕਿ ਦੂਜੇ ਰੂਟ ਦਾ ਪਤਾ ਨਹੀਂ ਹੋ ਸਕਦਾ ਉਦੋਂ ਵੀ ਖਰਾਬ ਹੋਵੇ, ਪਰ ਉਹ ਰਸਤਾ ਥੋੜ੍ਹਾ ਜਿਹਾ ਖਰਾਬ ਸੀ, ਉਹ ਪਹਾੜੀ ਆ ਗਈ, ਉਹਦੇ ਬਹੁਤ ਬਹੁਤ ਜਿਗ ਜਾਏਗਾ ਆਇਆ, ਉੱਥੇ ਕਾਫੀ ਟਾਈਮ ਲੱਗਿਆ ਨਾ।
ਅੱਛਾ ਜੀ। ਅੱਛਾ। ਹੂੰ। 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 ਅੱਛਾ ਜੀ। ਹੂੰ। ਹੂੰ।
ਸਾਰੇ ਰਸਤੇ ਹੱਸਦੇ ਵੀ ਰਹੇ ਵੀ ਨਹੀਂ ਉਹ ਰੂਟ ਛੱਡਤਾ ਹੋਏ, ਤੇਰੇ ਮੈਪ ਨੇ ਦਿਖਾਤਾ ਨਾ।
ਹੂੰ। ਉਹ ਮਨ ਦੇ ਵਿੱਚ ਹੁੰਦਾ ਗਾ ਵੀ ਯਾਰ ਉਹ ਰਸਤੇ ਤੇ ਜਾਂਦੇ ਤਾਂ ਖਣੀ ਵਧੀਆ ਹੋ ਜਾਂਦਾ ਹਨਾ, ਪਰੰਤੂ ਐ ਨਹੀਂ ਪਤਾ ਕੋਈ ਇੱਧਰ ਵੀ ਔਖਾ ਹੋਵੇ।
ਹਾਂ ਵੀ ਸ਼ਾਇਦ ਵਧੀਆ ਹੁੰਦਾ ਨਾ ਇੱਦੋਂ ਵੀ, ਹਾਂ।
ਹੂੰ।
ਪਰ ਉਹ ਵੀ ਬੜਾ ਆਨੰਦ ਆਇਆ ਕਿਉਂਕਿ ਸੜਕਾਂ ਗਹਿਰੀਆਂ ਸੜਕਾਂ ਸੀ, ਅ, ਪਹਾੜ ਸੀ ਹੈ ਨਾ, ਤੇ ਉਹ ਚੰਗਾ ਲੱਗਿਆ ਉਹ ਵੀ।
ਹੂੰ। ਹੂੰ। ਹੂੰ।
ਚਲੋ ਥੋੜ੍ਹੀ ਜਿਹੀ ਬਹੁਤੀ ਪਰੇਸ਼ਾਨੀ ਹੁੰਦੀ ਆ ਉਹ ਉਹ ਵੀ ਹੈ ਨਾ, ਇਹ ਸਫ਼ਰ ਦੀਆਂ ਅ, ਤਜਰਬੇ ਨੇ, ਸਫ਼ਰ ਦਾ ਸਾਫ਼ ਇਹ ਹੈਗਾ ਨਾ।
ਠੀਕ ਹੈ। ਪਰੇਸ਼ਾਨੀ ਹੁੰਦੀ ਨੇ ਜਦੋਂ ਲੰਮਾ ਸਫ਼ਰ ਹੈਗਾ। ਹਾਂ, ਤਜਰਬੇ ਨੇ। ਹਾਂ, ਫਿਰ kanyakumari ਕਿਹੜੇ ਦਿਨ ਪਹੁੰਚੇ?
kanyakumari ਤਾਂ ਜੀ ਕਾਫੀ ਦਿਨ ਸੀ ਹਜੇ ਸਾਡੇ ਕੋਲੇ ਅਸੀਂ, ਹਾਂ ਰਸਤੇ 'ਚ।
ਹੂੰ, ਅੱਛਾ, ਰਸਤੇ ਦੇ ਵਿੱਚ ਹੀ ਹੋ ਜਾਂਦਾ।
ਇਹ ਤਾਂ ਸਾਡਾ ਤੁਸੀਂ ਐਂ ਕਹ ਲਓ ਵੀ ਚੌਥਾ ਕੁ ਦਿਨ ਹੀ ਸੀ daman ਨੂੰ।
ਅੱਛਾ ਅੱਛਾ।
ਤੇ ਫਿਰ ਅਗਲੇ ਦਿਨ ਜਦੋਂ ਅਸੀਂ ਉੱਥੋਂ ਚੱਲ ਕੇ ਜਿਹੜੀ ਸੀ ਅਹ, ਸ਼ਾਮ ਤੱਕ ਅਸੀਂ ਪਹੁੰਚ ਗਏ ਸੀ ਛੇ ਕੁ ਵਜੇ ਦੇ ਕਰੀਬ goa.
goa.
ਹਾਂਜੀ ਹਾਂਜੀ।
goa ਸੀ ਕਰੀ।
ਹਾਂ, goa ਸਟੇ ਸੀ ਸਾਡੀ। ਉਸ ਦਿਨ ਅਸੀਂ ਉੱਥੇ ਰਿਹਾ, ਰੂਮ ਲਿਆ, ਰੂਮ ਲੈ ਕੇ ਬੀਚ ਦੇ ਨੇੜੇ ਕਲਨਗੁੱਟ ਬੀਚ ਆ ਉੱਥੇ, ਉੱਥੇ ਪਹੁੰਚ ਗਏ ਅਸੀਂ ਸ਼ਾਮ ਨੂੰ।
ਓਕੇ। ਹੂੰ। ਹੂੰ।
ਉੱਥੇ ਜਾ ਕੇ ਗੇੜਾ ਦਿੱਤਾ ਸਮੁੰਦਰ 'ਚ ਨਾ, ਤੇ ਥੋੜ੍ਹਾ ਬਹੁਤਾ ਜਿਵੇਂ ਫੋਟੋਆਂ ਵਗੈਰਾ ਕਰਨੀਆਂ ਹੁੰਦੀਆਂ ਨੇ ਉਹ ਕੀਤੀਆਂ ਤੇ ਬਸ ਆ ਗਏ।
ਹੂੰ। ਹੂੰ।
ਉੱਥੇ ਗਰਮੀ ਬਹੁਤ ਸੀ।
ਗਰਮੀ ਬਹੁਤ ਸੀਗੀ, ਯਾਨੀ ਕਿ ਕਿੰਨਾ ਹੈਗਾ ਤਾਪਮਾਨ ਉੱਥੇ ਹੁਣ?
ਹਾਂ, ਸ਼ਾਮ ਨੂੰ ਉੱਥੇ ਮੇਰੇ ਖਿਆਲ 'ਚ ਬੱਤੀ ਤੇਤੀ ਹੋਣਾ ਉਸ ਤਰ੍ਹਾਂ ਸਵੇਰੇ ਦਾ ਜਿਹੜਾ ਹੈਗਾ ਸੀ, ਸਵੇਰੇ ਦਾ ਜਿਹੜਾ ਸੀ ਘੱਟੋ ਘੱਟ ਮੈਨੂੰ ਲੱਗਦਾ ਬਾਈ ਤੇਈ ਸੀ ਉੱਥੇ, ਤੇ ਵੱਧ ਤੋਂ ਵੱਧ ਬੱਤੀ ਤੇਤੀ ਦਾ ਸੀ ਉਸ ਦਿਨ ਦਾ।
ਸਵੇਰ ਦਾ ਬੱਤੀ ਤੇਤੀ। ਹੂੰ। ਹੂੰ। ਠੀਕ ਠੀਕ ਹੈ।
ਕਿਉਂਕਿ ਅਗਲੇ ਦਿਨ ਸਵੇਰੇ ਫਿਰ ਉੱਠ ਕੇ ਅਸੀਂ ਫਿਰ ਬੀਚ 'ਤੇ ਗਏ, ਸਾਢੇ ਕੁ ਗਿਆਰਾਂ ਵਜੇ ਤੱਕ ਅਸੀਂ ਫਿਰਦੇ ਰਹੇ ਉੱਥੇ ਹੈ ਨਾ।
ਹੂੰ।
ਬੀਚ ਦੇਖਿਆ, ਬਾਗਾ ਬੀਚ ਆ ਉੱਥੇ, ਉਹ ਦੇਖਿਆ, ਇੱਕ ਦੋ ਚੀਜ਼ਾਂ ਹੋਰ ਦੇਖੀਆਂ ਸੀ ਨਾ।
ਹੂੰ। ਹੂੰ। ਹੂੰ।
ਤੇ ਵੈਸੇ ਕਾਫੀ ਘੁੰਮਣ ਵਾਲਾ ਗਾ ਉਹ, ਪਰ ਸਾਡਾ ਉਹ ਇੱਥੇ ਇੰਨਾ ਘੁੰਮਣ ਦਾ ਇਰਾਦਾ ਨਹੀਂ ਸੀ ਸਾਡਾ, ਤਾਂ ਨਿਸ਼ਾਨਾ kanyakumari ਸੀ।
ਹੂੰ। ਆ ਕੋਈ ਨਿਸ਼ਾਨਾ ਕਹਾਂ ਸੀ ਨਾ, kanyakumari ਸੀ ਨਿਸ਼ਾਨਾ ਸਾਡਾ।
ਹਾਂਜੀ ਹਾਂਜੀ। ਤੇ ਉੱਥੇ ਅਸੀਂ ਫਿਰ ਅ, ਸਾਢੇ ਗਿਆਰਾਂ ਵਜੇ, ਬਾਰਾਂ ਕੁ ਵਜੇ ਸਾਨੂੰ ਫਿਰ ਗਰਮੀ ਲੱਗੀ, ਖਾਣਾ ਖਾ ਕੇ ਕਹਿੰਦੇ ਵੀ ਚਲੋ ਹੁਣ ਤਾਂ goa ਤਾਂ ਬਹੁਤ ਹੋ ਗਿਆ।
ਹੂੰ।
ਬਸ ਉੱਥੋਂ ਅਸੀਂ ਫੇਰ ਚੱਲ ਪਏ, ਗੱਡੀ ਦੇ ਵਿੱਚ ਬੈਠੇ ਫਿਰ ਅਸੀਂ ਸਮੁੰਦਰ ਦੇ ਕਿਨਾਰੇ ਕਿਨਾਰੇ ਚੱਲਦੇ ਗਏ ਜੀ।
ਹੂੰ। ਹੂੰ ਠੀਕ ਹੈ।
goa ਦੇ ਵਿੱਚੋਂ ਨਿਕਲ ਕੇ ਅਗਾਂਹ ਫਿਰ karnataka ਸਟੇਟ ਆਉਂਦੀ ਆ, ਉਹਦਾ ਬਾਰਡਰ ਪਾਰ ਕੀਤਾ।
ਹੂੰ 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 ਇਹ ਜਦੋਂ ਆਪਾਂ ਸਟੇਟ ਦੀ ਅਹ, ਜਿਹੜੇ ਬਾਰਡਰ ਨੇਗੇ, ਆਪਾਂ ਜਦੋਂ ਪਾਰ ਕਰਦੇ ਹੈਗੇ, ਤਾਂ ਕੋਈ ਆਪਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈਗੀ ਕਿ ਜਾਂ ਨਹੀਂ ਆਉਂਦੀ?
ਹਾਂਜੀ। ਨਹੀਂ, ਥੋੜ੍ਹੀ ਚੈਕਿੰਗ ਕਰਦੇ ਨੇ ਉਹ ਵੀ, ਪੁੱਛਦੇ ਨੇ, ਜਿਵੇਂ ਤੁਹਾਡਾ gujarat ਬਾਰਡਰ ਤੇ ਹੋਇਆ ਸੀ, ਕਿਉਂਕਿ gujarat ਆ ਜਿਹੜੀ ਡਰਾਈ ਸਟੇਟ ਆ, ਉਹਨਾਂ ਨੇ ਸਾਡੀ ਤਲਾਸ਼ੀ ਲਈ ਹੈ ਨਾ ਗੱਡੀ ਦੀ gujarat ਵਾਲਿਆਂ ਨੇ, ਤੇ ਪੂਰੀ ਡੀਪਲੀ, ਇਹ ਨਹੀਂ ਹੈ ਕਿ ਨਾਰਮਲ ਜੀ, ਬਹੁਤ ਡੀਪਲੀ ਉਹਨੇ ਲਗਭਗ ਅੱਧਾ ਘੰਟਾ, ਤੇ ਚਲੋ ਉਹਨਾਂ ਲਈ ਕੁਛ।
ਠੀਕ ਹੈ। ਹੂੰ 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 ਅੱਛਾ, ਗੱਡੀ ਦੀ। ਹੂੰ ਹੂੰ ਓਕੇ। ਵੀ ਡੰਗ ਜਿਹਾ ਨਹੀਂ ਸਾਰਿਆ। ਹੂੰ ਹੂੰ ਕੋਈ ਆਪਣਾ ਜਿਵੇਂ ਪੰਜਾਬੀਆਂ ਦਾ ਥੋੜਾ ਜਿਹਾ ਹੈਗਾ ਗਾ ਖੁੱਲਾ ਸੁਭਾਅ ਗਾ, ਕੋਈ ਐਂ ਜੇ ਕੋਈ ਹੋਇਆ ਉਹਨਾਂ ਨਾਲ ਤੁਹਾਡੇ ਨਾਲ ਕੋਈ ਤਜਰਬਾ ਪੁਲਿਸ ਵਾਲਿਆਂ ਦਾ ਜਾਂ ਕਿਸੇ ਹੋਰ ਦਾ ਬਾਰਡਰ ਏਰੀਆ ਦੇ ਵਿੱਚ?
ਹਾਂਜੀ। ਆ ਨਹੀਂ, gujarat ਵਾਲੇ ਤਾਂ ਸਿਰਫ ਲੱਭਣ ਤੇ ਸੀ ਵੀ ਇਹਨਾਂ ਕੋਲੋਂ ਕੁਛ ਮਿਲੇ ਸਾਨੂੰ, ਉਹ ਲੱਭਣ ਤੇ ਸੀ ਉਹਨਾਂ ਨੇ ਸਾਡੀ ਕੋਈ ਬਹੁਤੀ ਨਹੀਂ, ਅਸੀਂ ਵੀ ਨਹੀਂ ਵੀ ਦੇਖੋ ਤੁਸੀਂ ਆਪਣੀ ਚੈਕਿੰਗ ਕਰੋ, ਉਹਨਾਂ ਲਾਈ, ਅਸੀਂ ਚਲੇ ਗਏ ਨਾ।
ਹੂੰ ਚੈਕਿੰਗ ਕਰੋ। ਉਹ ਹੂੰ
ਪਰ ਬਹੁਤਾ ਸਾਨੂੰ ਚੰਗਾ ਫੀਲ ਨਹੀਂ ਹੋਇਆ ਉੱਥੇ।
ਅੱਛਾ।
ਬਾਕੀ ਬਾਰਡਰਾਂ ਤੇ ਅਸੀਂ ਸਾਨੂੰ ਬੜਾ ਵਧੀਆ, ਬੜਾ ਨਿੱਘਾ ਸਵਾਗਤ ਹੈ ਨਾ।
ਹੂੰ ਹੂੰ
ਇੱਕ ਦੋ ਸਟੇਟਾਂ ਵਾਲਿਆਂ ਦਾ welcome ਵੀ ਕੀਤਾ, ਵੀ welcome karnataka ਵਾਲਿਆਂ ਨੇ ਵੀ ਕੀਤਾ।
ਅੱਛਾ ਅੱਛਾ ਹਾਂ, gujarat ਵਾਲੇ ਥੋੜੇ ਜਿਹੇ ਖੁਸ਼ਕ ਨਿਕਲ ਗਏ।
ਹਾਂ, gujarat ਦੇ ਵੀ ਸਾਨੂੰ ਲੱਗਿਆ, ਸਾਨੂੰ ਲੱਗਿਆ ਮਤਲਬ।
ਠੀਕ ਹੈ।
ਤੇ ਉਸ ਤੋਂ ਬਾਅਦ ਅਸੀਂ ਜਿਵੇਂ kerala ਦੇ ਵਿੱਚ ਪਹੁੰਚੇ, ਉਹ ਕਹਿੰਦੇ welcome kerala ਹੈ ਨਾ, ਚੰਗਾ ਲੱਗਿਆ ਸਾਨੂੰ।
ਹਾਂ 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 ਠੀਕ ਹੈ, ਠੀਕ ਹੈ।
ਉਹਨੇ ਪੁੱਛਿਆ ਵੀ, ਕਿਉਂਕਿ ਇੱਕ ਦੋ ਸਟੇਟਾਂ ਤਾਂ ਇਹੋ ਜਿਹੀਆਂ ਨੇ ਜਿੱਥੇ ਜਿਹੜਾ ਸੀ ਤੰਬਾਕੂ ਵੀ ਬੰਦ ਆ, ਬੈਨ ਬੈਨ ਹੈਗਾ ਖੁੱਲ੍ਹਾ ਤੰਬਾਕੂ।
ਹਾਂ ਹੂੰ ਓਕੇ।
ਉਹ ਪੁੱਛਦੇ ਸੀ ਵੀ ਹੈ ਤਾਂ ਨਹੀਂ, ਨਹੀਂ ਸੀ ਇੱਦਾਂ ਦੀ ਗੱਲਬਾਤ ਹੈ ਨਾ।
ਹੂੰ ਪੰਜਾਬੀ ਤਾਂ ਥੋੜਾ ਜਿਹਾ ਤੰਬਾਕੂ ਦੀ ਘੱਟ ਮਾਤਰਾ ਦੇ ਵਿੱਚ।
ਹਾਂ ਹਾਂ ਤੇ ਉਹਨਾਂ ਦੇ ਕੋਲੇ ਮਤਲਬ ਉਹਨਾਂ ਨੇ ਦੇਖਿਆ, ਪੁੱਛਿਆ ਬੜੇ ਵਧੀਆ ਢੰਗ ਨਾਲ ਨਾ, ਕੋਈ ਪਰੇਸ਼ਾਨੀ ਨਹੀਂ।
ਹੂੰ ਹੂੰ ਹੂੰ
ਇਸ ਤਰ੍ਹਾਂ ਅਸੀਂ ਲੰਘਦੇ ਗਏ।
ਠੀਕ ਹੈ।
ਤੇ ਇੱਥੋਂ ਚੱਲ ਕੇ ਫਿਰ karnataka ਦੇ ਵਿੱਚੋਂ ਅਸੀਂ ਇਹਦੇ ਕਿਨਾਰੇ ਕਿਨਾਰੇ ਦਰਿਆ ਸਮੁੰਦਰ ਸੀ, ਇਧਰਲੇ ਦਰਿਆ ਆ ਗਿਆ, ਕਦੇ ਸਮੁੰਦਰ ਆ ਗਿਆ, ਕਦੇ ਸਮੁੰਦਰ ਦੇ ਨੇੜੇ ਚਲੇ ਗਏ, ਕਦੇ ਥੋੜ੍ਹਾ ਦੂਰ ਚਲੇ ਗਏ ਨਾ।
ਹੂੰ ਹੂੰ ਹੂੰ, ਬਹੁਤ ਵਿਊ ਬਹੁਤ ਸੋਹਣੇ ਹੋਣਗੇ।
ਹਾਂ, ਬਹੁਤ ਵਧੀਆ ਹਰਿਆਲੀ ਬਹੁਤ ਉੱਥੇ।
ਹਰਿਆਲੀ ਕਿਉਂਕਿ ਅਹ, ਹਾਂ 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 ਬਹੁਤ।
karnataka ਦੀ ਇਹ ਸਾਈਡ ਆ ਜਿਹੜੀ, ਬਹੁਤ ਹਰਿਆਲੀ ਹੈ।